ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆ ਬਾਈ ਰਾਜਵੀਰ ਤੇ ਸੋਨੂ ਹੋਣੇ ਕੋਲ ਜੀ। ਦੇਖੋ ਅੱਜ ਵੀ ਇਹਨਾਂ ਕੋਲ ਪੰਜ ਛੇ ਦੇ ਲਗਭਗ ਝੋਟੀਆਂ ਮੱਝਾਂ ਸੇਲ ਆ, ਵੱਡੀਆਂ ਝੋਟੀਆਂ, ਨਾਲ ਇੱਕ ਬੂਰੀ ਨੀਲੀ ਦਾ ਵੀ ਖਾਣੀ ਤੁਹਾਨੂੰ। ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਮਹਾਰਾਜ।
ਵਧੀਆ ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ ਜੀ।
ਸਭ ਠੀਕ ਠਾਕ ਜੀ?
ਵਧੀਆ ਸੰਦੀਪ ਜੀ।
ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ ਤੇ।
ਚਲੋ ਕਿਵੇਂ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਸੰਦੀਪ ਚੱਲ ਰਿਹਾ।
ਹਾਂ ਤਾਂ
ਮਾਲ ਤੁਰਿਆ ਆਉਂਦਾ, ਤੁਰਿਆ ਜਾਂਦਾ। ਬਾਕੀ ਵੀਰ ਭਰਾ ਮੇਰੇ ਸਾਰੇ ਆ, ਜਿਹੜੀ ਗੱਬਣ ਆ ਉਹ ਪਾਸ ਕਰਕੇ ਲਓ, ਜਿਹੜੀ ਸੂਈ ਆ ਮੈਂ ਉਹ ਦੋ ਟਾਈਮ ਚੋ ਕੇ ਲਓ, ਕਿਉਂਕਿ ਦੁੱਧ ਹੁੰਦਾ ਵੀਰੇ ਪਾਏ ਦਾ।
ਬਸ ਜੀ ਬਸ ਬਸ, ਬਿਲਕੁਲ ਬਿਲਕੁਲ।
ਰਾਜੀ ਖੁਸ਼ੀ ਦਾ ਵੀਰ ਮੇਰੇ ਫੋਨ ਕਰਿਆ ਕਰਨ, ਠੀਕ ਨੀ?
ਹੂੰ ਹੂੰ
ਕਿਉਂਕਿ ਦੁੱਧ ਦੋ ਟਾਈਮ ਜਦੋਂ ਆਪਾਂ ਕਿਹੜਾ ਨੋਟ ਪਾਟਾ ਲੈਣਾ। ਆਪਣੀ ਹਰ ਵੀਡੀਓ 'ਚ ਉਹ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਤਸੱਲੀ ਕਰੋ, ਕਿਉਂਕਿ ਆਪਾਂ ਵੀ ਤਸੱਲੀ ਕਰਕੇ ਲਿਆਉਂਦੇ ਆ।
ਬਿਲਕੁਲ। ਬਸ ਨਾ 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 ਬਿਲਕੁਲ।
ਸੰਦੀਪ ਜੀ, ਅੱਜ ਆਪਣੇ ਤੋਂ ਚਾਰ ਵੱਡੀਆਂ ਮਈਆਂ ਵਾ, ਚਾਰੇ ਹੀ ਗੱਬਣ ਤੇ ਚਾਰੇ ਹੀ ਸਿਰਾ।
ਹਾਂਜੀ ਠੀਕ, ਚਲੋ
ਸ਼ੁਰੂਆਤ ਨੀਲੀ ਤੋਂ ਕਰਦੇ ਹੀ ਸੰਦੀਪ, ਦੂਜੇ ਨਹੀਂ ਤੀਜੇ ਸੂਏ ਮੈਂ ਆ।
ਬੋਲੋ ਕਰੋ। ਤੀਜਾ ਸੂਆ
ਤੇ ਵੇਖ ਮੈਂ ਨੂੰ ਲੇਵਾ ਪਿਓਰ ਨੀਲੀ ਰਾਵੀ ਬੂਰੀ ਤਲਾਂ ਵਾਲੀ, ਵੇਖ ਤਲਾਂ ਵਾਲੀ ਮੈਂ ਇਧਰ ਗਾੜੀਆਂ ਵਿਖਾ ਲਿਆ ਇਧਰ ਵੇਖ।
ਨਹੀਂ ਪਿਓਰ ਪਿਓਰ ਬੜੇ ਟੌਪ ਦੀ ਮੈਂ ਬਾਈ ਮੈਂ
ਸੰਦੀਪ, ਉਹਨਾਂ ਬੰਦਿਆਂ ਨੇ ਤੇ ਕਿਹਾ ਸੀ ਵੀ ਦੂਜੇ ਸੂਏ 18 ਦਿੱਤਾ, ਪਰ ਆਪਾਂ ਵੀਰ ਥਣ ਵਗਦੇ ਦੇਣੇ,
ਆਪਾਂ ਨੀ ਗਰੰਟੀ ਦੇਣੀ ਕੋਈ ਕੱਲ ਨੂੰ ਵੀਰ
ਬਿਲਕੁਲ।
ਆਪਾਂ ਥਣ ਵਗਦੇ,
ਹਾਂ ਇਹ ਬਿਲਕੁਲ
ਕੋਈ ਕਵੇ ਭਾਊ ਇੰਨਾ
ਬਸ
ਬਿਲਕੁਲ ਬਿਲਕੁਲ, ਆਪਾਂ
ਗਾੜੀ ਕੋਈ ਸੇਵਾ ਨਾ ਕਰੇ।
ਆਪਾਂ ਥਣ ਵਗਦੇ ਦੇਣੇ ਸੰਦੀਪ।
ਨੂੰ ਨਹੀਂ ਪਤਾ।
ਹਾਂ,
ਹਾਂ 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 ਜੀ ਬਾਈ ਵੇਖੋ, ਮੈਂ ਲਿਆ ਵੇਖੋ ਬੜਾ ਖਾ ਕਰਾ
ਵੇਖ ਮੈਂ ਤੇ ਵਜਨ ਵੇਖ ਮੈਂ ਨੂੰ, ਵੇ ਮੈਂ ਨੂੰ ਲੇਵਾ ਵੇਖ ਜੱਬੂ ਵੇਖ ਇੱਧਰ।
ਹਾਲੇ ਸੰਦੀਪ ਸਾਹਿਬ ਪਹਿਲੀ ਤਰੀਕ ਨੂੰ ਦਿਨ ਪੂਰੇ ਆ ਮੈਂ ਦੇ।
ਹਾਲੇ ਪਹਿਲੀ ਤਰੀਕ ਨੂੰ ਦਿਨ ਪੂਰੇ ਹੋਣੇ ਇੱਧਰ ਵੇ, ਪਹਿਲੀ ਤਰੀਕ ਨੂੰ।
ਹਾਂਜੀ। ਪਹਿਲੇ ਵੀ ਦਿਨ ਪੂਰੇ ਹੋ ਗਏ।
ਆ ਵੇ ਮੈਂ
ਇਹ ਚੰਗੀ ਆ ਮੈਂ
ਨਾ ਵੀ ਬਹੁਤ ਵੇ ਮੈਂ ਬਹੁਤ ਜ਼ਿਆਦੀ ਵੱਡੀ ਆ ਸੰਦੀਪ, ਪੂਰੀ ਪਲੀ ਪਲੂਸੀ ਕਿਸੇ ਬੰਨੇ ਵੀ ਵੀਰ ਮੇਰਾ ਕੋਈ ਬਲੈਰੋ ਲੈ ਕੇ ਆਵੇ, ਛੋਟੇ ਆ 20 ਜਾਣੀ।
ਬਰੀਡ ਬੱਚੇ ਬੱਚੇ ਲੈਣ ਵਾਲੀ ਆ ਬਰੀਡ।
ਬਸ ਬਸ ਸੰਦੀਪ, ਬਰੀਡ ਵਾਲੀ ਮੈਂ ਆ।
ਹਾਂ
ਬਾਕੀ ਹੈ ਵੀ ਪਿਓਰ ਨੀਲੀ ਵੇਲਾ, ਚਾਰੇ ਖੋਰ ਧੋਤੇ ਆ, ਮੂੰਹ ਨਾਲ ਸਭ ਵੇਲਾ, ਬਾਬੇ ਦੀ ਕਿਰਪਾ ਨਾਲ ਕੋਈ ਅੰਗ ਪੱਗ ਕੋਈ ਛੱਡਿਆ ਨਹੀਂ ਗੇ।
ਪਿਓਰ ਨਹੀਂ, ਪਿਓਰ ਨਹੀਂ। ਬਿਲਕੁਲ ਬਿਲਕੁਲ ਬਾਜੀ ਬਿਲਕੁਲ ਬਿਲਕੁਲ, ਸਹੀ ਗੱਲ।
ਸੰਦੀਪ, ਮੁੱਲ ਦਾ ਆਪਾਂ ਛੋਟਾ ਜਿਹਾ ਹੀ ਕਰਨਾ, ਵੀ ਬੜਾ ਵੱਡਾ ਨਹੀਂ ਕਰਨਾ ਵੀ ਦੋ ਮੰਗ ਕੇ ਐਵੇਂ ਮੁੜ ਕੇ ਕਹੀਏ ਵੀ ਡੇਢ ਦੀ ਦੇਣੀ। 1.40, 1.35,
1.35।
ਸਾਰਾ ਕੁਛ ਛੋਡਾਂ ਕਰਕੇ 1.25 ਲੱਖ ਦੀ ਦੇਣੀ ਆਪਾਂ,
ਅੱਛਾ 1.25 ਲੱਖ ਦੀ।
1.25 ਲੱਖ ਦੀ ਮੈਂ ਲੈਣੀ ਆ, ਜਿਹਦੀ ਛੋੜ
ਨਹੀਂ ਠੀਕ
1.25 ਲੱਖ ਦੀ ਦੇਣੀ ਆ।
ਹੀ ਕਰਨੀ ਆ।
ਠੀਕ ਆ।
ਵੇਖ ਲਾ ਸੰਦੀਪ ਸਿੰਘ ਆ, 1.24
ਉਹ ਚੋਂ ਵੀ ਛੋਟ ਕਰ ਦਾਂਗੇ ਯਾਰ।
ਚਲੋ 1.24 ਤੇ ਚੰਗੀ, ਬਹੁਤ ਚੰਗੀ ਮੈਂ ਬੱਚੇ ਲੈਣ ਨੂੰ ਬੜੀ ਟੌਪ ਦੀ ਮੈਂ ਆ।
ਦੀ ਮੈਂ ਦੇਣੀ ਸੰਦੀਪ ਸਿੰਘ,
ਬਾਕੀ ਸੰਦੀਪ ਸਾਹਿਬ ਲੈ ਇੱਥੋਂ ਤੱਕ ਐ
ਬਹੁਤ ਜ਼ਿਆਦੀ ਵੇ
ਜਿੰਨੇ ਵੀ ਅਕਸਰ ਵੇਚਦੀ ਆ ਕਿ ਦੋ ਤਿੰਨ
ਬਣੂਗੀ ਆ ਚੀਜ਼ਾਂ।
ਆਂਦੇ ਨਾ ਪੈਰ ਆ ਕੇ ਸੰਦੀਪ ਚੱਡੇ ਚੜਨ ਵਾਲੀ ਗੱਲ ਬਣਨੀ ਆ।
ਸੂਏ। ਬਸ ਬਸ ਬਿਲਕੁਲ ਬਿਲਕੁਲ ਬਿਲਕੁਲ।
ਵੇਖ ਮੈਂ ਆ ਸੰਦੀਪ ਝੋਟੀ ਵੇਖ, ਗੱਬਣ
ਆ ਜਾਓ। ਇਹ ਵੀ ਗੱਬਣਾ,
ਇਹ ਵੀ ਗੱਭਣ ਆ ਜੀ,
ਗੱਬਣ
ਪਹਿਲਾ ਸੂਆ ਹੀ ਆ,
ਦੂਜਾ ਜੀ।
ਦੂਜਾ ਦੂਜਾ ਸੰਦੀਪ
ਦੂਜਾ ਸੂਆ।
ਇਹਨੇ ਵੀ 13-14 ਕਿਲੋ ਪਿਛਲੇ ਸੂਏ ਚਵਾਇਆ ਵਾ।
ਦੇਣ ਲੈ ਵੀ। ਤੇ ਵੇਖ ਕੱਟੀ ਨੂੰ ਸਨਾਪ ਵੇ ਸੰਦੀਪ ਕਿੰਨਾ ਲੱਗਾ।
ਅੱਛਾ
ਹਾਲੇ ਦੇਣ ਇਹਦੇ ਵੀ ਰਹਿੰਦੇ 8।
ਵੇਖ ਇਧਰ ਸੰਦੀਪ ਸਿੰਘ ਮੂੰਹ ਵੇਖ ਝੋਟੀ ਕਿੱਡਾ ਸਨਾਪ ਲੱਗਾ ਵੇ।
ਨਹੀਂ ਠੀਕ ਹੈ।
ਜਿੰਨੀ ਵੀ ਆ ਬਹੁਤ ਜ਼ਿਆਦਾ ਚੰਗੀ ਆ। ਦੁੱਧ ਇਹ ਵੀ 14-15 ਕਿਲੋ ਵਾਲੀ ਆ, ਪਰ ਆਪਣੀ ਵੀਰ ਕੋਈ ਸਮਝ ਨਾ ਲਵੇ, ਇੱਥੇ ਆ ਕੇ ਲਵੇ।
ਚੱਲ ਚੱਲ ਚੱਲ
ਪਹਿਲੀ ਗੱਲ ਯਾਰ ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਆ।
ਬਸ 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 ਬਿਲਕੁਲ ਜੀ। ਆ ਜਾਓ ਆ ਜਾਓ।
ਠੀਕ ਨਹੀਂ ਸੰਦੀਪ ਜੀ? ਆਪਾਂ ਦੇ ਵੀਰਾਂ ਨੂੰ ਉਹ ਕਹਿੰਦੇ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰੋ।
ਹੈ ਬਸ।
ਠੀਕ ਨਹੀਂ ਸੰਦੀਪ?
ਬਸ ਜੀ ਬਸ ਬਸ
ਬਸ ਬਸ। ਬਾਕੀ ਦਾ ਆਨਲਾਈਨ ਵੀਰ ਮੰਗਾਉਂਦਾ ਵਾ, ਆਪਦੀ ਟੈਂਪੋ 'ਚ ਉਤਰਦਿਆਂ ਪਾਸ ਕਰੇ।
ਬਸ ਠੀਕ ਆ, ਬਿਲਕੁਲ ਜੀ।
ਕਿਉਂ ਸੰਦੀਪ ਜੀ? ਹਾਂ ਸੰਦੀਪ, ਮੁੱਲ ਤੇ ਭਾਵੇਂ ਇਹਦਾ ਵੀ ਸਵਾ ਕਰਾ ਲਾ, ਪਰ ਨਹੀਂ, ਇਹ ਉਦੋਂ ਛੋਟੀ ਆ ਤੇ ਫਿਰ ਛੋਟਾ ਹੀ ਮੁੱਲ ਕਰਨਾ।
ਹਾਂਜੀ। ਹੂੰ
1.10 ਦੀ ਮੈਂ ਦੇਣੀ ਹੈ।
ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਦੀ।
ਇੱਕ ਦੋ ਦੀ।
ਲੱਖ ਦੀ।
ਪੂਰੇ ਦੀ।
ਪੂਰੇ ਲੱਖ ਦੀ ਮੈਂ ਦੇਣੀ ਹੋਵੇ।
2000 ਵਿੱਚੋਂ ਛੋੜ ਆ।
98 ਦੀ। ਨਹੀਂ
98,000 ਦੀ ਕੱਟੀ ਦੇਣੀ।
98
ਵੇ ਸੰਦੀਪ
ਠੀਕ ਆ,
ਦੀ ਹਾਂ ਨਾ
ਕੱਟੀ ਵੇ,
ਜਾਣ ਦੋ,
ਦੇਣੀ ਆ।
ਵੇ ਕੱਟੀ।
ਠੀਕ ਆ। ਚਲੋ, ਇਹ ਵੀ ਦੂਜਾ ਸੂਆ, ਗੱਬਣ, ਜੈਡ ਬਲੈਕ।
ਆ ਵੀ ਸੰਦੀਪ ਝੋਟੀ ਦੂਜਾ ਸੂਆ ਹੀ, ਦੂਜਾ ਸੂਆ। ਵੇ ਝੋਟੀ ਕਿੱਡੀ ਵੱਡੀ, ਜੈਡ ਬਲੈਕ, ਪੂਛ ਵਾਲ ਨਹੀਂ ਜੱਟਾਂ ਤੇ ਪੂਰੇ ਕੱਦ ਕਾਠ ਵਾਲੀ ਮੈਂਹ ਆ ਇਹ ਵੀ।
ਵਾਹ, ਵੇਖੋ ਦੂਜਾ ਸੂਆ, ਬਿਲਕੁਲ ਜੀ।
ਇਹ ਨਾ ਕੋਈ ਨਿੱਕੀ ਮੈਂਹ ਸਮਝ ਲੈ।
ਬਾਕੀ
ਅੱਜ ਮਈਆਂ ਸਾਰੀਆਂ ਵੱਡੀਆਂ ਸੰਦੀਪ।
ਇਹ ਵੱਡੀਆਂ ਮਈਆਂ,
ਹਾਂ, ਛੋਟੀਆਂ ਪਾਵਾਂਗੇ, ਉਹ ਦੂਜੀ ਕਲਿੱਪ 'ਚ ਪਾਵਾਂਗੇ।
ਕੋਈ ਕੋਈ ਨਹੀਂ।
ਹਾਂਜੀ, ਕੋਈ ਦੇਖੋ ਹਰ ਤਰ੍ਹਾਂ ਦਾ ਗਾਹਕ ਆ ਸੰਦੀਪ, ਕੋਈ ਲੱਖ ਵਾਲੀ ਲੈਣ ਵਾਲਾ ਵਾ, ਕੋਈ ਵੀਰ ਭਰਾ ਮੇਰਾ 60 70 ਵਾਲੀ ਲੈਣ ਵਾਲਾ।
ਬਿਲਕੁਲ ਜੀ, ਬਿਲਕੁਲ। ਬਸ ਜੀ, ਬਸ ਬਸ
ਆਪਣੀ ਦੁਕਾਨਦਾਰੀ ਆਪਾਂ ਨੂੰ ਹਰ ਤਰੀਕੇ ਦਾ ਮਾਲ ਰੱਖਣਾ ਪੈਣਾ।
ਬਸ ਜੀ, ਬਸ ਬਸ, ਬਿਲਕੁਲ ਬਿਲਕੁਲ ਜੀ।
ਕਿਉਂ ਸੰਦੀਪ ਜੀ? ਬਾਕੀ ਇਹ ਝੋਟੀ ਜੈਡ ਬਲੈਕ, ਸਨੱਪ ਵੇ ਕਿੰਨਾ ਝੋਟੀ ਨੂੰ ਕਹਿੰਦਾ ਕੁੰਡਾ ਸਿੰਗ ਸੰਦੀਪ ਸਿੰਘ। ਦੁੱਧ ਹੁਣ ਕੋਈ ਆਪਣੀ ਤਸੱਲੀ ਕਰ ਲੈ, ਕਿੰਨਾ ਦੇ ਦੂਗੀ ਆਪਾਂ ਨੂੰ ਨਹੀਂ ਪਤਾ, ਆਪਾਂ ਤੇ ਥਣ ਵਗਦੇ ਦੇਣੇ ਸੰਦੀਪ।
ਚਲੋ ਬੋਲੋ।
ਸੰਦੀਪ ਮੁੱਲ ਇਹਦਾ ਹੈਗਾ ਜੀ 1.12, ਇੱਕ 8 ਦੀ, ਇੱਕ 7 ਦੀ, 5 ਦੀ, 4 ਦੀ, ਇੱਕ 2 ਦੀ।
ਆ ਕੀ ਲੱਗਦਾ?
95 ਦੀ ਦੇਣੀ ਆ, 95 ਦੀ।
95 ਦੀ ਦੇਣੀ ਆ।
95,000।
ਹੁਣ
ਮੈਂ
95 ਦੀ ਦੇ ਦਾਂਗੇ।
ਦੱਸ
ਨਾ ਡੇਢ ਤੋਂ ਲੱਗਿਆ ਕਰੀਏ,
ਹਾਂ,
ਹੈ, ਡੇਢ ਤੋਂ ਲੱਗੇ ਠਾਣ ਤੁਰੇ ਆਈਏ।
ਡੇਢ ਤੋਂ ਹੀ। ਹਾਂ, 49 ਦਾ।
95।
ਚਲੋ
ਆ ਸੰਦੀਪ ਸਿੰਘ ਚੌਕੀ ਆ ਮੂੰਹ ਵਾਲੇ,
ਆ ਸੰਦੀਪ ਚੌਗੀ ਆ ਮੂੰਹ, ਪਰ
ਹੈ।
ਪਹਿਲਾ ਸੂਆ।
ਇਹਨੂੰ ਮੈਂ ਨੂੰ ਥਾਣ ਪੰਜ ਆ, ਮੂੰਹੋਂ ਚੌਗੀ।
ਅੱਛਾ,
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਵਾ, ਪਰ ਆਪਾਂ ਥਾਣ ਵਗਦੇ ਦੇਣੇ ਆ।
ਵਾਹ ਜੀ ਵਾਹ। ਰੇਟ ਵੇਖੋ ਅੱਜ।
ਰੇਟ ਇਹਦਾ ਸੰਦੀਪ ਜੇ ਥਣ ਪੰਜ ਨਾ ਹੋਣ, ਮੈਂ 1.25 ਲੱਖ ਦੀ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ
ਵੀਰ ਮੇਰਾ ਕੋਈ ਜਿਹੜਾ ਮਰਜੀ, ਮੈਂ ਪੂਰੀ ਵੱਡੀ ਮੈਂ ਹਾਂ, ਇਹ ਨਹੀਂ ਕੋਈ ਛੋਟੀ ਮੈਂ, ਪੂਰੀ ਵੱਡੀ ਮੈਂ, ਦੇਣੇ ਵੀ ਪੰਜ ਚਾਰ ਲੈਂਦੀ ਆ।
ਬਿਲਕੁਲ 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 ਸਹੀ ਗੱਲ ਆ। ਨਾ ਵੱਡੀ ਪਰ ਜੱਟ ਕੋਈ ਬਹੁਤ ਸੋਹਣੀ ਝੋਟੀ।
ਤੇ ਸੰਦੀਪ ਝੋਟੀ ਪੂਰੀ ਮੂੰਹ ਪੁੱਟ ਕੇ ਵਿਖਾ ਦੇ ਸੋਹਣੀ, ਉਹ ਤਾਂ ਬੰਨ੍ਹ ਕੇ ਪੁੱਟ ਕੇ ਵਿਖਾ। ਚਾਰ ਦੰਦ ਆ ਤੇ ਵੇਖ ਕਿੱਡੀ ਵੱਡੀ ਝੋਟੀ ਆ, ਤੇ ਥਣ ਭਰ ਪੰਜ ਜੇ ਇਹਨੂੰ, ਜੇ ਥਣ ਦਾ ਵਟਾ ਨਾ ਆਵੇ ਸੰਦੀਪ, ਮੈਂ 1.25 ਲੱਖ ਦੀ ਸੀ।
ਬਾਕੀ 1.25 ਲੱਖ।
ਤੇ ਆਪਾਂ ਚਲੋ ਜੇ ਆਪਾਂ ਨੂੰ ਵੀ ਭਾਣ ਆਈ, ਆਪਾਂ ਭਾਣ ਕੋਈ ਨਹੀਂ ਆਵੇ।
ਹਾਂਜੀ,
ਆ ਵੇਖੋ ਜੀ, ਚਾਰ ਦੰਦ ਆ, ਪਿਓਰ ਚਾਰ ਦੰਦ। ਇਹ ਨਹੀਂ ਵੀ ਕਹਿ ਚਾਰ ਦਵਾਂਗੇ ਤੇ ਨਿਕਲੂਗੀ ਨਾ ਚਾਰ।
ਥੱਲੇ ਵੇਖ ਲੈ ਕੰਨੀਆਂ ਨਹੀਂ ਹਲੇ ਆ ਵੇ।
ਨਹੀਂ ਠੀਕ ਆ, ਠੀਕ ਆ, ਠੀਕ ਆ।
ਹਾਂ, ਵੇਖ ਲਾ ਹਲੇ ਕੰਨੀਆਂ ਚੱਕਣੀਆਂ।
ਚਾਰ ਚਾਰ ਦੰਦ,
ਹਾਂ ਠੀਕ ਨੀ। ਤੇ ਸੰਦੀਪ ਮੁੱਲ ਤੇ ਇਹਦਾ ਹੈਗਾ ਜੀ 1.10, ਇੱਕ ਪੰਜ ਦੀ ਮੈਂ ਦੇਣੀ ਆ।
ਇੱਕ ਪੰਜ ਦੀ,
ਹਾਂ,
ਪੂਰੇ ਦੀ ਦੇ ਦਾਂਗੇ।
ਇਹ ਵੀ ਲੱਖ ਦੀ।
ਲੱਖ ਦੀ, ਦੋ ਹੋਰ ਵਿੱਚੋਂ ਛੋੜ, ਹੋਰ
98,
95 ਦੀ ਦੇ ਦਾਂਗੇ ਆ,
95 ਦੀ ਦੇ ਦਾਂਗੇ।
94,000
ਦੇ ਦਾਂਗੇ ਜੀ।
ਠੀਕ ਹੈ ਸੰਦੀਪ, ਦੇ ਦਾਂਗੇ।
ਜਾਨ। ਨਹੀਂ ਠੀਕ ਆ।
ਹਾਂ ਚਲੋ ਵੱਡੀਆਂ ਝੋਟੀਆਂ 'ਚ।
ਚਲੋ ਦੇਖੋ ਜੀ, ਚਾਰ ਝੋਟੀਆਂ ਬਾਈ ਕੋਲ, ਵੱਡੀਆਂ ਝੋਟੀਆਂ।
ਹਾਂਜੀ,
ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ, ਆਹ ਮੈਂ ਤਾਂ ਫਿਰ ਸ਼ੰਭੂ ਇੱਕ ਫੇਰ ਦਿਖਾ ਦੇ।
ਤਸੱਲੀ ਕਰੋ। ਵੇ ਇਧਰ ਲੈ ਵਾ, ਮੈਂ ਨਾ ਕਰਮ ਵਾਲੀਆਂ ਸੰਦੀਪ, ਏਡੀ ਏਡੀ ਮੈਂ ਕਿਤੇ।
ਇਹ ਕਿਤੇ ਕਰਮਾਂ ਲੱਭਦੀਆਂ ਵੱਡੀਆਂ ਮਈਆਂ। ਹਾਂ
ਚਲੋ ਸੱਚੇ ਪਾਤਸ਼ਾਹ ਮਿਹਰਾਂ ਕਰੇ ਜਿਹਦੇ ਵੱਲ ਜਾਣੀ ਆ।
ਬਰਾ
ਐਡਾ ਮੈਂ ਪਾਲਣੀ ਬੜੀ ਔਖੀ ਸੰਦੀਪ, ਪਾਲਣੀ ਬੜੀ ਔਖੀ ਆ।
ਬਸ ਬਾਬਾ, ਹਾਲ ਬਹੁਤ ਬਹੁਤ ਔਖੀ ਬਾਈ ਜੀ, ਬਹੁਤ ਔਖੀ, ਬੜੀ ਔਖੀ ਆ।
ਹਾਂਜੀ ਬੋਲੋ ਨੰਬਰ।
ਚਲੋ ਬੋਲੋ ਜੀ।
ਨੰਬਰ ਹੈ 91157-88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੋਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।